ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਪੰਜਾਬੀ ਹੋਮ ਕਿਚਨ ਦੇ ਵਿੱਚ। ਅੱਜ ਮੈਂ ਤੁਹਾਡੇ ਨਾਲ ਬਹੁਤ ਵਧੀਆ ਚੀਜ਼ ਸ਼ੇਅਰ ਕਰਨ ਜਾ ਰਹੀ ਹਾਂ। ਹੁਣ ਮੈਂ ਤੁਹਾਡੇ ਲਈ ਬੇਕਿੰਗ ਦੀਆਂ ਕਲਾਸਿਸ ਵੀ ਲੈ ਕੇ ਆਉਂਗੀ। ਤੇ ਮੈਂ ਅੱਜ ਘਰੇ ਹੀ ਬਹੁਤ ਵਧੀਆ cake ਬਣਾਇਆ ਸੀਗਾ, ਫਰੂਟ ਜਿਹਨੂੰ ਅਸੀਂ tea time cake ਕਹਿੰਦੇ ਆ। ਬੱਚਿਆਂ ਨੂੰ ਦਾ ਬਹੁਤ ਹੀ ਫੇਵਰੇਟ ਹੁੰਦਾ ਹੈ ਤੇ ਬੱਚੇ ਇਸ ਨੂੰ ਖਾਣਾ ਬਹੁਤ ਪਸੰਦ ਕਰਦੇ ਆ। ਤੇ ਬੱਚਿਆਂ ਦੀ ਫਰਮਾਇਸ਼ ਸੀ ਕਿ ਕੁਝ cake ਵਗੈਰਾ ਬਣਾਓ, ਤੇ ਮੈਂ ਉਹਨਾਂ ਦੇ ਵਾਸਤੇ ਇੱਕ tea time cake ਬਣਾਇਆ ਸੀ। ਇਹ cake ਮੈਂ ਗਲਾਸ ਵਿੱਚ ਬਣਾਇਆ ਸੀ ਤੇ ਜਿਹੜਾ ਬਹੁਤ ਵਧੀਆ ਤੇ ਬਹੁਤ ਫਲੱਫੀ ਬਣ ਕੇ ਰੈਡੀ ਹੋਇਆ ਸੀ। ਤੁਸੀਂ ਦੇਖ ਹੀ ਸਕਦੇ ਹੋ ਤੇ ਇਹਦੀ ਲੁੱਕ ਬਹੁਤ ਵਧੀਆ ਬਣਿਆ ਸੀ ਤੇ ਬਹੁਤ ਵਧੀਆ ਇਹ ਰਾਈਜ਼ ਵੀ ਹੋਇਆ ਸੀ। ਇਸ ਨੂੰ ਅਸੀਂ ਘਰ ਦੇ ਵਿੱਚ ਹੀ ਬਿਨਾਂ ਓਵਨ ਤੋਂ ਵੀ ਬਣਾ ਸਕਦੇ ਹਾਂ। ਇਸ ਤੋਂ ਇਲਾਵਾ ਅਸੀਂ ਬਰਥਡੇ cake ਵੀ ਘਰ ਵਿੱਚ ਹੀ ਬਣਾ ਸਕਦੇ ਹਾਂ, ਉਹਨਾਂ ਲਈ ਵੀ ਬਹੁਤ ਜ਼ਿਆਦਾ ਤਾਮਝਾਮ ਦੀ ਜ਼ਰੂਰਤ ਨਹੀਂ ਹੁੰਦੀ। ਹੁਣ ਮੈਂ cake ਨੂੰ ਗਲਾਸ ਦੇ ਵਿੱਚੋਂ ਡੀਮੋਲਡ ਕਰ ਲਿਆ ਸੀ ਤੇ ਉਹਦੇ ਸਾਈਡ ਤੇ ਜਿਹੜਾ ਬਟਰ ਪੇਪਰ ਲਗਾਇਆ ਸੀ ਉਸ ਨੂੰ ਮੈਂ ਰਿਮੂਵ ਕਰ ਰਹੀ ਹਾਂ। cake ਦੇਖੋ ਤੁਹਾਡੇ ਸਾਹਮਣੇ ਆ, ਬਣ ਕੇ ਬਹੁਤ ਵਧੀਆ ਤਿਆਰ ਹੋਇਆ ਸੀ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਸੀ ਤੇ ਸਾਰਿਆਂ ਨੂੰ ਇਹ ਬਹੁਤ ਵਧੀਆ ਲੱਗਿਆ ਤੇ ਬਹੁਤ ਪਸੰਦ ਆਇਆ। ਜੇਕਰ ਤੁਸੀਂ ਵੀ tea time cake ਤੇ ਹੋਰ ਡਰਾਈ cake ਸਿੱਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਮੈਂ ਤੁਹਾਡੇ ਲਈ ਵਧੀਆ ਤੋਂ ਵਧੀਆ ਰੈਸਪੀਜ਼ ਤੇ ਈਜ਼ੀ ਰੈਸਪੀਜ਼ ਸ਼ੇਅਰ ਕਰ ਸਕਾਂ। ਦੇਖੋ, ਇਹ ਮੈਂ ਹਿਡਨ cake ਬਣਾਇਆ ਸੀ ਬਹੁਤ ਸਪੈਸ਼ਲ ਟ੍ਰਿਕ ਦੇ ਨਾਲ, ਜਿਹੜਾ ਕਿ ਤੁਹਾਨੂੰ ਨਜ਼ਰ ਆ ਹੀ ਰਿਹਾ ਹੋਣਾ ਇਹਦੇ ਬੇਸ ਤੋਂ। ਤੇ ਸਪੈਸ਼ਲੀ ਇਹ ਮੈਂ ਬੱਚਿਆਂ ਵਾਸਤੇ ਬਣਾਇਆ ਸੀ ਤੇ ਬੱਚੇ ਬਹੁਤ ਖੁਸ਼ ਹੋਏ ਖਾ ਕੇ ਤੇ ਬਹੁਤ ਇੰਜੋਏ ਕੀਤਾ ਉਹਨਾਂ ਨੇ, ਕਿਉਂਕਿ ਕਈ ਦਿਨਾਂ ਤੋਂ ਉਹਨਾਂ ਦੀ ਫਰਮਾਇਸ਼ ਸੀ ਵੀ cake ਖਾਣਾ, ਪਰ ਮੈਂ ਬੱਚਿਆਂ ਨੂੰ ਮਾਰਕੀਟ ਦੇ cake ਨਹੀਂ ਦਿੰਦੀ, ਬੱਚੇ ਘਰ ਦੇ ਬਣੇ cake ਹੀ ਖਾਣੇ ਪਸੰਦ ਕਰਦੇ ਹਨ। ਬੱਚਿਆਂ ਤੋਂ ਇਲਾਵਾ ਬਾਕੀ ਸਾਰੇ ਵੀ ਘਰ ਦੇ cake ਖਾਣਾ ਹੀ ਪਸੰਦ ਕਰਦੇ ਹਨ। ਇਸ ਤੋਂ ਇਲਾਵਾ ਬਰਥਡੇ cake ਵੀ ਮੈਂ ਬੱਚਿਆਂ ਦੇ ਲਈ ਘਰੇ ਹੀ ਰੈਡੀ ਕਰਦੀ ਹਾਂ। ਹੁਣ ਮੈਂ ਇੱਥੇ ਤੁਹਾਨੂੰ cake ਦੀ ਕਟਿੰਗ ਕਰਕੇ ਦਿਖਾਉਂਦੀ ਹਾਂ। ਐਕਚੁਅਲੀ ਮੈਂ ਇਸ ਨੂੰ ਲੈਫਟ ਹੈਂਡ ਨਾਲ ਕਟਿੰਗ ਕਰ ਰਹੀ ਸੀ ਕਿਉਂਕਿ ਕੈਮਰਾ ਮੇਰਾ ਲੈਫਟ ਸਾਈਡ ਸੀ। ਜਦੋਂ ਮੈਂ ਦੂਸਰੇ ਹੱਥ ਨਾਲ ਇਹਨੂੰ ਪ੍ਰੈਸ ਕੀਤਾ ਤਾਂ ਦੇਖੋ ਤੁਹਾਡੇ ਸਾਹਮਣੇ ਆ, cake ਇੰਨਾ ਫਲੱਫੀ ਸੀ, ਇੰਨਾ ਸੌਫਟ ਸੀ ਵੀ ਉਹ ਨੀਚੇ ਨੂੰ ਹੋ ਰਿਹਾ ਸੀ ਤੇ ਜਿਵੇਂ ਹੀ ਅਸੀਂ ਹੱਥ ਚੱਕਦੇ ਹਾਂ ਤਾਂ cake ਦੁਬਾਰਾ ਆਪਣੀ ਪੋਜੀਸ਼ਨ ਤੇ ਰਾਈਜ਼ ਹੋ ਜਾਂਦਾ ਹੈ। cake ਨੂੰ ਮੈਂ ਬਹੁਤ ਆਰਾਮ ਨਾਲ ਤੇ ਬਹੁਤ ਧਿਆਨ ਨਾਲ ਕੱਟ ਰਹੀ ਸੀ ਕਿਉਂਕਿ ਮੈਂ ਲੈਫਟ ਹੈਂਡ ਨਾਲ ਇਹਨੂੰ ਕੱਟ ਰਹੀ ਸੀਗੀ ਤੇ ਥੋੜ੍ਹੀ ਜਿਹੀ ਪ੍ਰੋਬਲਮ ਵੀ ਹੋ ਰਹੀ ਸੀ ਇਹਨੂੰ ਕੱਟਣ ਦੇ ਵਿੱਚ ਮੈਨੂੰ। ਦੇਖੋ, ਇਹ ਮੈਂ ਹਿਡਨ ਹਾਰਟ cake ਬਣਾਇਆ ਸੀਗਾ ਬਹੁਤ ਹੀ ਸਿੰਪਲ ਮੈਥਡ ਦੇ ਨਾਲ ਤੇ ਇਹ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਸੀ ਤੇ ਇਸ ਨੂੰ ਦੇਖ ਕੇ ਬੱਚੇ ਬਹੁਤ ਖੁਸ਼ ਹੋਏ ਤੇ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ ਸੀ। ਇਹ ਖਾਣ ਵਿੱਚ ਵੀ ਬਹੁਤ ਟੇਸਟੀ ਹੈ ਤੇ ਬਹੁਤ ਸੌਫਟ ਸਪੰਜ, ਬਿਲਕੁਲ ਮਾਰਕੀਟ ਸਟਾਈਲ cake ਆ। ਇਹਦਾ ਟੇਸਟ ਵੀ ਬਿਲਕੁਲ ਮਾਰਕੀਟ ਵਾਲਾ ਹੀ ਆ।
ਇਹ cake ਬਿਲਕੁਲ ਐਗਲੈਸ ਆ ਤੇ ਬਾਕੀ cake ਜਿਨ੍ਹਾਂ ਦੀ ਰੈਸਪੀਜ਼ ਮੈਂ ਸ਼ੇਅਰ ਕਰੂੰਗੀ ਉਹ ਵੀ ਬਿਲਕੁਲ ਐਗਲੈਸ ਹੀ cake ਹੋਣਗੇ।
ਖਾਣ ਵਿੱਚ ਵੀ ਬਹੁਤ ਵਧੀਆ ਤੇ ਉਹ ਵੀ ਬਿਨਾਂ ਓਵਨ ਤੋਂ ਅਸੀਂ ਇਸ ਨੂੰ ਗੈਸ ਤੇ ਹੀ ਬਣਾ ਸਕਦੇ ਹਾਂ।
ਦੇਖੋ, ਬਹੁਤ ਵਧੀਆ ਬਣ ਕੇ ਤਿਆਰ ਹੋਇਆ ਸੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਤੁਹਾਡੇ ਲਈ ਵਧੀਆ ਤੋਂ ਵਧੀਆ ਰੈਸਪੀਜ਼ ਮੈਂ ਸ਼ੇਅਰ ਕਰ ਸਕਾਂ। ਧੰਨਵਾਦ।